ਗੁਰੂ ਸਾਧ ਸੰਗਤ ਜੀਓ, ਆਪ ਸਾਰੀਆਂ ਸਿੱਖ ਸੰਗਤਾਂ 21 ਤਰੀਕ ਤੋਂ ਲੈ ਕੇ 29 ਤੱਕ ਜੋ ਪ੍ਰੋਗਰਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਲੀਕੇ ਸਨ, ਉਹਨਾਂ ਦੇ ਤਹਿਤ ਕੱਲ੍ਹ ਨੂੰ ਸੰਪੂਰਨਤਾ ਦਿਵਸ ਹੈ। ਬੜਾ ਹੀ ਪਵਿੱਤਰ ਦਿਨ ਹੈ, ਕਿਉਂਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਤੋਂ ਚੱਲ ਕੇ ਦਿੱਲੀ ਚਾਂਦਨੀ ਚੌਕ ਵਿਖੇ ਜਿੱਥੇ ਸ਼ਹੀਦੀ ਪ੍ਰਾਪਤ ਕੀਤੀ, ਉਹਨਾਂ ਦੇ ਤਿੰਨ ਪਿਆਰੇ ਸੇਵਕ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੇ ਵੀ ਨਾਲ ਸ਼ਹੀਦੀ ਪ੍ਰਾਪਤ ਕੀਤੀ। ਸੋ ਗੁਰੂ ਸਾਹਿਬ ਜੀ ਦੇ ਜੋ ਧੜ ਸੀ, ਭਾਈ ਲੱਖੀ ਸਾਹਿਬ ਬੰਜਾਰਾ ਆਪਣੇ ਘਰ ਲੈ ਗਿਆ ਰੂੰ ਦੇ ਗੱਡਿਆਂ ਦੇ ਵਿੱਚ, ਘਰ ਨੂੰ ਅੱਗ ਲਾ ਦਿੱਤੀ। ਬਹੁਤ ਵੱਡੀ ਕੁਰਬਾਨੀ ਹੈ ਘਰ ਨੂੰ ਉਸ ਟਾਈਮ ਦੇ ਵਿੱਚ ਅੱਗ ਲਾਉਣੀ। ਅੱਜ ਜੇ ਕੋਈ ਸੇਵਾ ਕਰਦਾ, ਉਹਨੂੰ ਸਰੋਪਾ ਮਿਲਦਾ, ਮਾਣ ਸਤਿਕਾਰ ਮਿਲਦਾ। ਉਦੋਂ ਜੇ ਸਰਕਾਰ ਨੂੰ ਪਤਾ ਲੱਗ ਜਾਂਦਾ ਤਾਂ ਬਾਲ ਬੱਚਾ ਉਹਦਾ ਕੋਹਲੂ 'ਚ ਪੀੜਿਆ ਜਾਣਾ ਸੀ। ਇਹ ਲੱਖੀ ਸਾਹਿਬ ਬੰਜਾਰੇ ਦੀ ਉਸ ਟਾਈਮ ਦੀ ਕੁਰਬਾਨੀ ਹੈ। ਗੁਰੂ ਸਾਹਿਬ ਦੇ ਸੀਸ ਨੂੰ ਭਾਈ ਜੈਤਾ ਜੀ, ਭਾਈ ਉਦੇ ਜੀ ਤੇ ਭਾਈ ਨਨੂਆ ਜੀ, ਹੋਰ ਸਿੱਖ ਜੇ ਸਨ, ਇਹ ਲੈ ਕੇ ਅਨੰਦਪੁਰ ਸਾਹਿਬ ਨੂੰ ਚੱਲੇ। ਪੜਾਅ ਪੜਾਅ ਕਰਦੇ ਹੋਏ ਪਹੁੰਚੇ ਕੀਰਤਪੁਰ ਸਾਹਿਬ, ਜਿੱਥੇ ਬਬਾਨ ਸਾਹਿਬ ਗੁਰਦੁਆਰਾ, ਜਿੱਥੇ ਕਿ ਅੱਜ ਦੀ ਰਾਤ ਨੂੰ ਬਹੁਤ ਵੱਡਾ ਕੀਰਤਨ ਦਰਬਾਰ ਹੋ ਰਿਹਾ। ਕੱਲ੍ਹ ਨੂੰ ਉੱਥੋਂ ਨਗਰ ਕੀਰਤਨ ਸ਼ੁਰੂ ਹੋਣਾ ਅਨੰਦਪੁਰ ਸਾਹਿਬ ਦੇ ਲਈ। ਸੀਸ ਮਾਰਗ ਜੋ ਹੈ ਅਨੰਦਪੁਰ ਸਾਹਿਬ ਵਿਖੇ, ਜਿੱਥੇ ਗੁਰਦੁਆਰਾ ਸੀਸਗੰਜ, ਜਿੱਥੇ ਸੰਸਕਾਰ ਹੈ, ਉੱਥੇ ਆ ਕੇ ਸੰਪੂਰਨਤਾ ਹੋਣੀ ਹੈ ਤੇ ਉੱਥੇ ਫਿਰ ਦੀਵਾਨ ਸਜਣਾ। ਸੋ ਮੈਂ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਬਦੌਲਤ ਅਸੀਂ ਅੱਜ ਕੀਰਤਨ ਦਰਬਾਰ ਕਰ ਰਹੇ ਹਾਂ, ਕਿਉਂਕਿ ਔਰੰਗਜ਼ੇਬ ਨੇ ਰਾਗ ਤੇ ਪਾਬੰਦੀ ਲਾ ਦਿੱਤੀ ਸੀ। ਅੱਜ ਸਾਡਾ ਜੋ ਰਹਿਣ ਸਹਿਣ ਹੈ, ਚੰਗੇ ਕੱਪੜੇ, ਚੰਗੇ ਮਕਾਨ, ਇਹ ਸਭ ਗੁਰੂ ਤੇਗ ਬਹਾਦਰ ਸਾਹਿਬ ਦੀ ਦੇਣ ਹੈ। ਜੇ ਮੰਦਰਾਂ ਦੇ ਵਿੱਚ ਟੱਲ ਖੜਕ ਰਹੇ ਹਨ, ਭਜਨ ਹੋ ਰਿਹਾ ਹੈ, ਸਭ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਹੈ। ਸੰਸਾਰ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਭ ਤੋਂ ਪਹਿਲਾਂ ਮਨੁੱਖਤਾ ਦੇ ਲਈ, ਉਹਨਾਂ ਦੇ ਹੱਕਾਂ ਦੀ ਰਾਖੀ ਦੇ ਲਈ ਹਾਂ ਦਾ ਨਾਅਰਾ ਮਾਰਿਆ। ਸੋ ਸਭ ਸਿੱਖਾਂ ਦਾ ਹੀ ਨਹੀਂ, ਸਗੋਂ ਜੋ ਵੀ ਸੰਸਾਰ ਦੇ ਵਿੱਚ ਰਹਿ ਰਿਹਾ, ਖਾਸ ਕਰਕੇ ਜਿਹੜੇ ਅਨੰਦਪੁਰ ਸਾਹਿਬ ਦੇ ਨੇੜੇ ਹਨ, ਉਹਨਾਂ ਦਾ ਫਰਜ਼ ਬਣਦਾ ਕਿ ਉਹ ਕੱਲ੍ਹ ਨੂੰ ਜ਼ਰੂਰ ਸੀਸਗੰਜ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ। ਖਾਸ ਕਰਕੇ ਮੈਂ ਅਨੰਦਪੁਰ ਸਾਹਿਬ ਦੇ ਨਿਵਾਸੀਆਂ ਨੂੰ ਬੇਨਤੀ ਕਰਾਂਗਾ, ਨੇੜੇ ਨੇੜੇ ਦਿਆਂ ਨੂੰ, ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੇ ਅਨੰਦਪੁਰ ਸਾਹਿਬ ਦੀ ਸਥਾਪਨਾ ਕੀਤੀ, ਲੱਖਾਂ ਲੋਕਾਂ ਨੂੰ ਰੁਜ਼ਗਾਰ ਦੇ ਗਏ ਉਹ। ਅੱਜ ਅਨੰਦਪੁਰ ਸਾਹਿਬ ਦੇ ਵਿੱਚ ਭਾਵੇਂ ਕੋਈ ਸੁਆਹ ਦੀਆਂ ਪੁੜੀਆਂ ਦਾ ਰੇਹੜੀ ਲਾ ਲਵੇ, ਉਹ ਵੀ ਲੋਕ ਸ਼ਰਧਾ ਪੂਰਵਕ ਲੈ ਕੇ ਜਾਂਦੇ ਹਨ ਕਿ ਅਨੰਦਪੁਰ ਸਾਹਿਬ ਦੀ ਹੈ, ਅਨੰਦਪੁਰ ਸਾਹਿਬ ਤੋਂ ਚੀਜ਼ ਲਿਆਂਦੀ ਹੈ। ਸੋ ਇਸ ਕਰਕੇ ਅਨੰਦਪੁਰ ਸਾਹਿਬ ਦੇ ਖਾਸ ਕਰਕੇ ਜਿਹੜੇ ਦੁਕਾਨਦਾਰ ਹਨ, ਨਿਵਾਸੀ ਹਨ, ਸੋ ਉਹਨਾਂ ਦਾ ਸਭ ਤੋਂ ਵੱਡਾ ਫਰਜ਼ ਬਣਦਾ ਕਿ ਉਹ ਹੁੰਮ ਹੁਮਾ ਕੇ ਪ੍ਰੇਮ ਸ਼ਰਧਾ ਦੇ ਨਾਲ ਕੱਲ੍ਹ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਤੇ ਬਬਾਨ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਜ਼ਰੂਰ ਆਉਣ, ਤਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਆਪਾਂ ਕੀਤੀ ਕੁਰਬਾਨੀ ਦਾ ਅਹਿਸਾਸ ਕਰ ਸਕੀਏ। ਸੋ ਇਹ ਸੰਗਤਾਂ ਨੂੰ ਬੇਨਤੀ ਹੈ, ਸੋ ਪ੍ਰਵਾਨ ਜ਼ਰੂਰ ਕਰਨੀ। ਤੁਹਾਡਾ ਬਹੁਤ ਬਹੁਤ ਸਾਰਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।